ਲੋਕ ਸਭਾ ਚੋਣਾਂ ਦੇ ਨਤੀਜਿਆਂ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। 400 ਪਾਰ ਦਾ ਨਾਅਰਾ ਦੇਣ ਵਾਲਾ ਐਨਡੀਏ 292 ਸੀਟਾਂ ਉੱਤੇ ਸਿਮਟ ਕੇ ਰਹਿ ਗਿਆ। ਲੋਕਾਂ ਨੇ ਵੱਡੇ ਵੱਡੇ ਮੰਤਰੀਆਂ ਨੂੰ ਹਰਾ ਕੇ ਰੱਖ ਦਿੱਤਾ ਹੈ। ਕਿਹੜੇ ਉਹ ਮੰਤਰੀ ਨੇ ਜਿਨ੍ਹਾਂ ਨੂੰ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਹੈ? ਆਓ ਉਹਨਾਂ ਬਾਰੇ ਜਾਣਦੇ ਹਾਂ। ਸਭ ਤੋਂ ਪਹਿਲਾਂ ਨਾਮ ਆਉਂਦਾ ਹੈ ਸਮ੍ਰਿਤੀ ਇਰਾਨੀ ਦਾ। ਅਮੇਠੀ ਸੀਟ ਤੋਂ ਬੀਜੇਪੀ ਆਗੂ ਸਮ੍ਰਿਤੀ ਇਰਾਨੀ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ, ਜਿੱਥੋਂ ਗਾਂਧੀ ਪਰਿਵਾਰ ਦੇ ਕਰੀਬੀ ਕਿਸ਼ੋਰੀ ਲਾਲ ਸ਼ਰਮਾ ਨੇ ਮੋਦੀ ਸਰਕਾਰ ਦੀ ਮੰਤਰੀ ਸਮ੍ਰਿਤੀ ਇਰਾਨੀ ਨੂੰ 1,67,000 ਵੋਟਾਂ ਦੇ ਨਾਲ ਹਰਾ ਦਿੱਤਾ। ਮਹਿੰਦਰ ਨਾਥ ਪਾਂਡੇ, ਯੂਪੀ ਦੀ ਚੰਦੋਲੀ ਸੀਟ ਤੋਂ ਬੀਜੇਪੀ ਦੇ ਆਗੂ ਅਤੇ ਮੋਦੀ ਸਰਕਾਰ ਦੇ ਮੰਤਰੀ ਮਹਿੰਦਰ ਨਾਥ ਪਾਂਡੇ ਨੂੰ 21,565 ਵੋਟਾਂ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੂੰ ਸਮਾਜਵਾਦੀ ਪਾਰਟੀ ਦੇ ਆਗੂ ਬਰਿੰਦਰ ਸਿੰਘ ਨੇ ਹਰਾਇਆ, ਜਿਨ੍ਹਾਂ ਨੂੰ 4,74,446 ਵੋਟਾਂ ਮਿਲੀਆਂ ਨੇ। ਅਜੇ ਮਿਸ਼ਰਾ ਟੈਨੀ, ਲਖੀਮਪੁਰ ਖੀਰੀ ਸੀਟ ਤੋਂ ਸਮਾਜਵਾਦੀ ਪਾਰਟੀ ਦੇ ਆਗੂ ਵਰਮਾ ਨੂੰ 34,329 ਵੋਟਾਂ ਨਾਲ ਜਿੱਤ ਮਿਲੀ ਹੈ। ਵਰਮਾ ਨੂੰ 5,57,365 ਵੋਟਾਂ ਮਿਲੀਆਂ ਨੇ, ਜਦੋਂ ਕਿ ਬੀਜੇਪੀ ਦੇ ਆਗੂ ਅਜੇ ਮਿਸ਼ਰਾ ਨੂੰ 5,23,036 ਵੋਟਾਂ ਮਿਲੀਆਂ ਨੇ। ਅਗਲਾ ਨਾਮ ਆਉਂਦਾ ਹੈ ਮੰਤਰੀ ਕੌਸ਼ਲ ਕਿਸ਼ੋਰ ਦਾ। ਯੂਪੀ ਦੀ ਮੋਹਨ ਲਾਲਗੰਜ ਸੀਟ ਤੋਂ ਕੌਸ਼ਲ ਕਿਸ਼ੋਰ ਨੂੰ ਸਮਾਜਵਾਦੀ ਪਾਰਟੀ ਦੇ ਆਰਕੇ ਚੌਧਰੀ ਦੇ ਹੱਥੋਂ 70,000 ਵੋਟਾਂ ਦੇ ਨਾਲ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਅਗਲਾ ਨਾਮ ਮੰਤਰੀ ਸਾਧਵੀ ਨਿਰੰਜਨ ਜੋਤੀ ਦਾ ਆਉਂਦਾ ਹੈ। ਉੱਤਰ ਪ੍ਰਦੇਸ਼ ਦੀ ਫਤਿਹਪੁਰ ਸੀਟ ਤੋਂ ਕੇਂਦਰੀ ਮੰਤਰੀ ਅਤੇ ਬੀਜੇਪੀ ਉਮੀਦਵਾਰ ਸਾਧਵੀ ਨਿਰੰਜਨ ਜੋਤੀ ਨੂੰ 33,000 ਵੋਟ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੂੰ ਸਮਾਜਵਾਦੀ ਪਾਰਟੀ ਦੇ ਸਾਬਕਾ ਸੂਬਾ ਪ੍ਰਧਾਨ ਨਰੇਸ਼ ਉੱਤਮ ਪਟੇਲ ਨੇ ਹਰਾਇਆ ਹੈ। ਪਟੇਲ ਨੂੰ 5,00,328 ਵੋਟਾਂ ਮਿਲੀਆਂ ਨੇ, ਜਦੋਂ ਕਿ ਬੀਜੇਪੀ ਦੀ ਆਗੂ ਨੂੰ 4,67,129 ਵੋਟਾਂ ਮਿਲੀਆਂ ਨੇ। ਇਸੇ ਨਾਲ ਹੀ ਮੰਤਰੀ ਸੰਜੀਵ ਬਲਿਆਨ, ਯੂਪੀ ਦੀ ਮੁਜ਼ੱਫਰਨਗਰ ਸੀਟ ਤੋਂ ਮੋਦੀ ਦੇ ਮੰਤਰੀ ਸੰਜੀਵ ਬਲਿਆਨ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਉਹਨਾਂ ਨੂੰ ਸਮਾਜਵਾਦੀ ਪਾਰਟੀ ਦੇ ਹਰਿੰਦਰ ਸਿੰਘ ਮਲਿਕ ਨੇ 24,672 ਵੋਟਾਂ ਦੇ ਨਾਲ ਹਰਾਇਆ ਹੈ। ਮਲਿਕ ਨੂੰ 4,70,721 ਅਤੇ ਬੀਜੇਪੀ ਦੀ ਆਗੂ ਨੂੰ 4,46,049 ਵੋਟਾਂ ਮਿਲੀਆਂ ਨੇ। ਮੰਤਰੀ ਆਰ ਕੇ ਸਿੰਘ, ਬਿਹਾਰ ਦੀ ਆਰਾ ਸੀਟ ਤੋਂ ਮੰਤਰੀ ਆਰ ਕੇ ਸਿੰਘ ਨੂੰ 59,808 ਵੋਟਾਂ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਆਰ ਕੇ ਸਿੰਘ ਨੂੰ 4,69,554 ਵੋਟਾਂ ਮਿਲੀਆਂ ਨੇ, ਜਦੋਂ ਕਿ ਸੀਪੀਆਈ ਐਮਐਲ ਲਿਬਰੇਸ਼ਨ ਦੇ ਸੁਦਾਮਾ ਪ੍ਰਸਾਦ ਨੂੰ 5,29,382 ਵੋਟਾਂ ਮਿਲੀਆਂ ਨੇ। ਅਗਲਾ ਨਾਮ ਆਉਂਦਾ ਹੈ ਰਾਜੀਵ ਚੰਦਰ ਸ਼ੇਖਰ ਮੰਤਰੀ ਦਾ। ਕੇਰਲਾ ਦੇ IT ਮੰਤਰੀ ਰਾਜੀਵ ਚੰਦਰ ਸ਼ੇਖਰ ਨੂੰ ਕਾਂਗਰਸ ਦੇ ਦਿੱਗਜ ਨੇਤਾ ਸ਼ਸ਼ੀ ਥਰੂਰ ਦੇ ਹੱਥੋਂ 16,070 ਵੋਟਾਂ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ ਹੈ।
ਅਗਲਾ ਨਾਮ ਆਉਂਦਾ ਹੈ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਦਾ। ਪਾਰਟੀ ਦੇ ਸੀਨੀਅਰ ਆਗੂਆਂ ਵਿੱਚੋਂ ਇੱਕ ਅਤੇ ਪ੍ਰਮੁੱਖ ਆਦੀਵਾਸੀ ਚਿਹਰਾ ਨੇ ਜਿਹੜੇ ਖੇਤੀਬਾੜੀ ਮੰਤਰੀ ਨੇ ਅਰਜੁਨ ਮੁੰਡਾ, ਉਹਨਾਂ ਨੂੰ ਝਾਰਖੰਡ ਦੀ ਖੂੰਟੀ ਸੀਟ ਤੋਂ ਕਾਂਗਰਸ ਦੇ ਕਾਲੀ ਚਰਨ ਮੁੰਡਾ ਨੇ 1,45,000 ਵੋਟਾਂ ਦੇ ਨਾਲ ਹਰਾ ਦਿੱਤਾ ਹੈ। ਅਗਲਾ ਨਾਮ ਆਉਂਦਾ ਹੈ ਮੰਤਰੀ ਭਗਵੰਤ ਖੂਬਾ ਦਾ। ਕਰਨਾਟਕਾ ਦੇ ਬਿੰਦਰ ਵਿੱਚ ਮੰਤਰੀ ਭਗਵੰਤ ਖੂਬਾ ਨੂੰ ਕਾਂਗਰਸ ਦੇ ਸਾਗਰ ਈਸ਼ਵਰ ਖਾਦਰੇ ਨੇ 1,28,000 ਵੋਟਾਂ ਦੇ ਨਾਲ ਹਰਾ ਦਿੱਤਾ। ਅਗਲਾ ਨਾਮ ਆਉਂਦਾ ਹੈ ਮੰਤਰੀ ਦੇਵਾਸ਼੍ਰੀ ਚੌਧਰੀ। ਕੇਂਦਰੀ ਮਹਿਲਾ ਅਤੇ ਬਾਲ ਵਿਕਾਸ ਰਾਜ ਮੰਤਰੀ ਦੇਵਾਸ਼੍ਰੀ ਚੌਧਰੀ ਨੂੰ ਕਲਕੱਤਾ ਦੇ ਵਿੱਚ ਤ੍ਰਿਣਮੂਲ ਕਾਂਗਰਸ ਦੀ ਮਾਲਾ ਰਾਏ ਨੇ 1,80,000 ਵੋਟਾਂ ਦੇ ਨਾਲ ਹਰਾ ਦਿੱਤਾ। ਇਸੇ ਤਰ੍ਹਾਂ ਮੰਤਰੀ ਨਿਸਿਥ ਨੂੰ ਕੂਚ ਵਿਹਾਰ ਦੇ ਵਿੱਚ ਟੀਐਮਸੀ ਦੇ ਜਗਦੀਸ਼ ਚੰਦਰ ਵਰਮਾ ਨੇ 39,000 ਵੋਟਾਂ ਦੇ ਨਾਲ ਹਰਾ ਦਿੱਤਾ। ਮੰਤਰੀ ਕੈਲਾਸ਼ ਚੌਧਰੀ, ਰਾਜਸਥਾਨ ਦੇ ਬੜਮੋਰ ਸੀਟ ਤੋਂ ਕੇਂਦਰੀ ਮੰਤਰੀ ਕੈਲਾਸ਼ ਚੌਧਰੀ ਚੋਣ ਹਾਰ ਗਏ ਨੇ। ਉਹਨਾਂ ਨੂੰ 4,17,943 ਵੋਟਾਂ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ, ਜਿੱਥੋਂ ਕਾਂਗਰਸ ਦੇ ਉਮੇਦ ਰਾਮ ਬੈਨੀਵਾਲ ਚੋਣ ਜਿੱਤ ਗਏ ਨੇ। ਤਾਂ ਇਹ ਉਹ ਮੰਤਰੀਆਂ ਦੇ ਨਾਮ ਸਨ ਜਿਨ੍ਹਾਂ ਨੂੰ ਇਹਨਾਂ ਚੋਣਾਂ ਦੇ ਵਿੱਚ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ। 400 ਪਾਰ ਦਾ ਨਾਅਰਾ ਦੇਣ ਵਾਲੀ ਬੀਜੇਪੀ ਦੀ ਸਰਕਾਰ ਨੂੰ ਦਰਜਨਾਂ ਮੰਤਰੀਆਂ ਨੂੰ ਹਾਰ ਹੈ ਜਿਹੜੀ ਉਹ ਲੋਕਾਂ ਨੇ ਦਿੱਤੀ ਹੈ। ਦਰਜਨਾਂ ਮੰਤਰੀ ਇਸ ਲੋਕ ਸਭਾ ਚੋਣਾਂ ਦੇ ਵਿੱਚ ਹਾਰ ਗਏ ਨੇ। ਤਾਂ ਇੱਥੋਂ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਸਰਕਾਰ ਦੇ ਵਿੱਚ ਮੰਤਰੀਆਂ ਦੀ ਕਾਰਗੁਜ਼ਾਰੀ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਹੈ, ਲੋਕ ਉਸ ਨੂੰ ਕਿਸ ਤਰ੍ਹਾਂ ਐਕਸੈਪਟ ਕਰ ਰਹੇ ਨੇ। ਦਰਜਨਾਂ ਮੰਤਰੀ ਨੇ ਜਿਹੜੇ ਉਹ ਲੋਕਾਂ ਨੇ ਹਰਾ ਦਿੱਤੇ ਨੇ, ਵੱਡੇ ਨਾਮ ਨੇ, ਵੱਡੇ ਆਗੂ ਨੇ। ਤਾਂ ਹੁਣ 292 ਸੀਟਾਂ ਨੂੰ ਲੈ ਕੇ ਐਨਡੀਏ ਹੈ ਜਿਹੜੀ ਉਹ ਲਗਾਤਾਰ ਸਰਕਾਰ ਬਣਾਉਣ ਦੇ ਵਿੱਚ ਕਾਹਲੀ ਵਿਖਾ ਰਹੀ ਹੈ। ਉਧਰ ਇੰਡੀਆ ਗੱਠਜੋੜ ਵੀ ਲਗਾਤਾਰ ਮੀਟਿੰਗਾਂ ਕਰ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਟੁੱਟ ਭੱਜ ਹੁੰਦੀ ਹੈ, ਕੌਣ ਸਰਕਾਰ ਬਣਾਉਂਦਾ ਹੈ, ਕੌਣ ਪ੍ਰਧਾਨ ਮੰਤਰੀ ਬਣਦਾ ਹੈ।